ਕੈਨੇਡਾ ਵਿੱਚ Immigration Refugees and Citizenship Canada ਯਾਨੀ ਕਿ IRCC ਨੇ ਆਪਣੇ ਅਸਥਾਈ ਨਿਵਾਸੀ ਪ੍ਰੋਸੈਸਿੰਗ ਸਮੇਂ ਦੇ ਵਿੱਚ ਤਾਜ਼ਾ ਅਪਡੇਟ ਜਾਰੀ ਕੀਤਾ ਹੈ। ਇਸ ਦੇ ਵਿੱਚ ਸਟੱਡੀ ਪਰਮਿਟ, Work permit ਅਤੇ ਵਿਜ਼ਟਰ ਵੀਜ਼ੇ ਸ਼ਾਮਲ ਨੇ। ਇਸ ਦੇ ਨਾਲ ਹੀ Work permit ਅਤੇ ਸੁਪਰ ਵੀਜ਼ਾ ਅਰਜ਼ੀਆਂ ਦੇ ਲਈ ਪ੍ਰੋਸੈਸਿੰਗ ਸਮਾਂ ਕੁਝ ਅਸਥਿਰ ਹੋ ਗਿਆ ਹੈ। ਆਓ ਵੇਖੀਏ ਕਿ ਕੀ ਮੁੱਖ ਬਦਲਾਅ ਹੋਏ ਨੇ।
IRCC ਦੇ ਨਵੇਂ ਅਪਡੇਟ ਮੁਤਾਬਕ ਵਿਜ਼ਟਰ ਵੀਜ਼ੇ ਜ਼ਿਆਦਾਤਰ ਸਥਿਰ ਨੇ, ਕੁਝ ਦੇਸ਼ਾਂ ਦੇ ਵਿੱਚ ਸਮਾਂ ਥੋੜ੍ਹਾ ਘੱਟ ਹੈ। ਸਭ ਤੋਂ ਵੱਡੀ ਸਕਾਰਾਤਮਕ ਖਬਰ ਇਹ ਹੈ ਕਿ ਭਾਰਤ ਦੇ ਵਿਜ਼ਟਰ ਵੀਜ਼ੇ ਦੇ ਲਈ ਪ੍ਰੋਸੈਸਿੰਗ ਸਮਾਂ 99 ਦਿਨ ਤੋਂ ਘਟਾ ਕੇ 83 ਦਿਨ ਹੋ ਚੁੱਕਿਆ ਹੈ। ਨਾਈਜੀਰੀਆ ਤੇ ਕੈਨੇਡਾ ਦੇ ਅੰਦਰੋਂ ਕੀਤੀਆਂ ਅਰਜ਼ੀਆਂ ਦੇ ਉਡੀਕ ਸਮੇਂ ਦੇ ਵਿੱਚ ਹਲਕਾ ਵਾਧਾ ਦੇਖਿਆ ਗਿਆ ਹੈ। Work permit ਅਤੇ ਸੁਪਰ ਵੀਜ਼ਾ ਅਰਜ਼ੀਆਂ ਦੇ ਲਈ ਪ੍ਰੋਸੈਸਿੰਗ ਸਮਾਂ ਕੁਝ ਅਸਥਿਰ ਹੋ ਗਿਆ ਹੈ। ਖਾਸ ਕਰਕੇ ਅਮਰੀਕਾ ਆਧਾਰਿਤ ਸੁਪਰ ਵੀਜ਼ਾ ਅਰਜ਼ੀਆਂ ਦੇ ਪ੍ਰਕਿਰਿਆ ਸਮੇਂ ਦੇ ਵਿੱਚ 2 ਗੁਣਾ ਵਾਧਾ ਹੋਇਆ ਹੈ। ਦੂਜੇ ਪਾਸੇ ਅਧਿਐਨ ਪਰਮਿਟ ਸਭ ਤੋਂ ਸਥਿਰ ਰਹੀਆਂ ਨੇ। ਕਈ ਚੋਣਵੇਂ ਦੇਸ਼ਾਂ ਦੇ ਲਈ ਸਿਰਫ ਇੱਕ ਹਫ਼ਤੇ ਦਾ ਛੋਟਾ ਜਿਹਾ ਵਾਧਾ ਵੇਖਿਆ ਗਿਆ ਹੈ। ਕੈਨੇਡਾ ਦੇ ਵਿੱਚ ਜਮ੍ਹਾਂ ਕਰਵਾਈਆਂ ਗਈਆਂ ਅਰਜ਼ੀਆਂ ਦੇ ਲਈ ਵਰਕ ਪਰਮਿਟਾਂ ਦਾ ਮਿਆਰ 120 ਦਿਨ ਹੈ, ਜਦੋਂ ਕਿ ਕੈਨੇਡਾ ਤੋਂ ਬਾਹਰ ਜਮ੍ਹਾਂ ਕੀਤੀਆਂ ਅਰਜ਼ੀਆਂ ਦੇ ਲਈ ਇਹ 60 ਦਿਨ ਹੈ। IEC ਪਰਮਿਟਾਂ ਦਾ ਮਿਆਰ 56 ਦਿਨ ਹੈ। ਸੁਪਰ ਵੀਜ਼ਾ ਅਰਜ਼ੀਆਂ ਦੇ ਲਈ, ਜੋ ਸਿਰਫ ਕੈਨੇਡਾ ਤੋਂ ਬਾਹਰ ਹੀ ਦਿੱਤੀਆਂ ਜਾ ਸਕਦੀਆਂ ਨੇ, ਉਸ ਦਾ ਸੇਵਾ ਮਿਆਰ 112 ਦਿਨ ਹੈ। IRCC ਦੇ ਪ੍ਰੋਸੈਸਿੰਗ ਸਮੇਂ ਦਾ ਅੰਦਾਜ਼ਾ ਇਹ ਦਿਖਾਉਂਦਾ ਹੈ ਕਿ ਨਵੀਆਂ ਅਰਜ਼ੀਆਂ ਦੇ ਲਈ ਅੰਤਿਮ ਫੈਸਲਾ ਲੈਣ ਦੇ ਵਿੱਚ ਕਿੰਨਾ ਸਮਾਂ ਲੱਗ ਸਕਦਾ ਹੈ ਤੇ ਇੰਨਾ ਸਮਾਂ ਅਰਜ਼ੀ ਦੀ ਗੁੰਝਲਤਾ, ਜਵਾਬ ਦੀ ਤੇਜ਼ੀ ਅਤੇ ਜ਼ਰੂਰੀ ਦਸਤਾਵੇਜ਼ ਦੀ ਜਾਂਚ ਉੱਤੇ ਨਿਰਭਰ ਕਰਦਾ ਹੈ। IRCC ਇਤਿਹਾਸਕ ਡੇਟਾ ਅਤੇ ਮੌਜੂਦਾ ਮਾਮਲਿਆਂ ਦੇ ਆਧਾਰ ਉੱਤੇ ਸਮਾਂ ਸੀਮਾਵਾਂ ਦੱਸਦਾ ਹੈ। ਇਹ ਅੰਦਾਜ਼ੇ ਦੋ ਤਰ੍ਹਾਂ ਦੇ ਹੁੰਦੇ ਨੇ: ਇਤਿਹਾਸਕ ਸਮਾਂ, ਜੋ ਦਰਸਾਉਂਦਾ ਹੈ ਕਿ 80% ਮਾਮਲਿਆਂ ਦਾ ਫੈਸਲਾ, ਅਤੇ ਭਵਿੱਖਮੁਖੀ ਸਮਾਂ, ਜੋ ਅੱਜ ਮੌਜੂਦ ਅਰਜ਼ੀਆਂ ਨੂੰ ਦੇਖ ਕੇ ਭਵਿੱਖਬਾਣੀ ਕਰਦਾ ਹੈ। IRCC ਦੀਆਂ ਅਸਥਾਈ ਨਿਵਾਸੀ ਕੈਟਾਗਰੀਆਂ ਦੇ ਵਿੱਚ ਕਈ ਅਰਜ਼ੀਆਂ ਦੇ ਲਈ ਸਮਾਂ ਸਥਿਰ ਹੈ, ਕੁਝ ਦੇ ਲਈ ਵਾਧਾ ਅਤੇ ਕੁਝ ਲਈ ਹਲਕਾ ਘਾਟਾ। ਸਰਕਾਰਾਂ ਨੂੰ ਸੇਵਾ ਮਿਆਰ ਅਤੇ ਅਪਡੇਟ ਪ੍ਰਕਿਰਿਆ ਨੂੰ ਧਿਆਨ ਦੇ ਵਿੱਚ ਰੱਖ ਕੇ ਆਪਣੀਆਂ ਯੋਜਨਾਵਾਂ ਹੁਣ ਬਣਾਉਣੀਆਂ ਚਾਹੀਦੀਆਂ ਨੇ।
ਕੈਨੇਡਾ ਵਿੱਚ Immigration Refugees and Citizenship Canada ਯਾਨੀ ਕਿ IRCC ਨੇ ਆਪਣੇ ਅਸਥਾਈ ਨਿਵਾਸੀ ਪ੍ਰੋਸੈਸਿੰਗ ਸਮੇਂ ਦੇ ਵਿੱਚ ਤਾਜ਼ਾ ਅਪਡੇਟ ਜਾਰੀ ਕੀਤਾ ਹੈ। ਇਸ ਦੇ ਵਿੱਚ ਸਟੱਡੀ ਪਰਮਿਟ, Work permit ਅਤੇ ਵਿਜ਼ਟਰ ਵੀਜ਼ੇ ਸ਼ਾਮਲ ਨੇ। ਇਸ ਦੇ ਨਾਲ ਹੀ Work permit ਅਤੇ ਸੁਪਰ ਵੀਜ਼ਾ ਅਰਜ਼ੀਆਂ ਦੇ ਲਈ ਪ੍ਰੋਸੈਸਿੰਗ ਸਮਾਂ ਕੁਝ ਅਸਥਿਰ ਹੋ ਗਿਆ ਹੈ। ਆਓ ਵੇਖੀਏ ਕਿ ਕੀ ਮੁੱਖ ਬਦਲਾਅ ਹੋਏ ਨੇ।
IRCC ਦੇ ਨਵੇਂ ਅਪਡੇਟ ਮੁਤਾਬਕ ਵਿਜ਼ਟਰ ਵੀਜ਼ੇ ਜ਼ਿਆਦਾਤਰ ਸਥਿਰ ਨੇ, ਕੁਝ ਦੇਸ਼ਾਂ ਦੇ ਵਿੱਚ ਸਮਾਂ ਥੋੜ੍ਹਾ ਘੱਟ ਹੈ। ਸਭ ਤੋਂ ਵੱਡੀ ਸਕਾਰਾਤਮਕ ਖਬਰ ਇਹ ਹੈ ਕਿ ਭਾਰਤ ਦੇ ਵਿਜ਼ਟਰ ਵੀਜ਼ੇ ਦੇ ਲਈ ਪ੍ਰੋਸੈਸਿੰਗ ਸਮਾਂ 99 ਦਿਨ ਤੋਂ ਘਟਾ ਕੇ 83 ਦਿਨ ਹੋ ਚੁੱਕਿਆ ਹੈ। ਨਾਈਜੀਰੀਆ ਤੇ ਕੈਨੇਡਾ ਦੇ ਅੰਦਰੋਂ ਕੀਤੀਆਂ ਅਰਜ਼ੀਆਂ ਦੇ ਉਡੀਕ ਸਮੇਂ ਦੇ ਵਿੱਚ ਹਲਕਾ ਵਾਧਾ ਦੇਖਿਆ ਗਿਆ ਹੈ। Work permit ਅਤੇ ਸੁਪਰ ਵੀਜ਼ਾ ਅਰਜ਼ੀਆਂ ਦੇ ਲਈ ਪ੍ਰੋਸੈਸਿੰਗ ਸਮਾਂ ਕੁਝ ਅਸਥਿਰ ਹੋ ਗਿਆ ਹੈ। ਖਾਸ ਕਰਕੇ ਅਮਰੀਕਾ ਆਧਾਰਿਤ ਸੁਪਰ ਵੀਜ਼ਾ ਅਰਜ਼ੀਆਂ ਦੇ ਪ੍ਰਕਿਰਿਆ ਸਮੇਂ ਦੇ ਵਿੱਚ 2 ਗੁਣਾ ਵਾਧਾ ਹੋਇਆ ਹੈ। ਦੂਜੇ ਪਾਸੇ ਅਧਿਐਨ ਪਰਮਿਟ ਸਭ ਤੋਂ ਸਥਿਰ ਰਹੀਆਂ ਨੇ। ਕਈ ਚੋਣਵੇਂ ਦੇਸ਼ਾਂ ਦੇ ਲਈ ਸਿਰਫ ਇੱਕ ਹਫ਼ਤੇ ਦਾ ਛੋਟਾ ਜਿਹਾ ਵਾਧਾ ਵੇਖਿਆ ਗਿਆ ਹੈ। ਕੈਨੇਡਾ ਦੇ ਵਿੱਚ ਜਮ੍ਹਾਂ ਕਰਵਾਈਆਂ ਗਈਆਂ ਅਰਜ਼ੀਆਂ ਦੇ ਲਈ ਵਰਕ ਪਰਮਿਟਾਂ ਦਾ ਮਿਆਰ 120 ਦਿਨ ਹੈ, ਜਦੋਂ ਕਿ ਕੈਨੇਡਾ ਤੋਂ ਬਾਹਰ ਜਮ੍ਹਾਂ ਕੀਤੀਆਂ ਅਰਜ਼ੀਆਂ ਦੇ ਲਈ ਇਹ 60 ਦਿਨ ਹੈ।
IEC ਪਰਮਿਟਾਂ ਦਾ ਮਿਆਦ 56 ਦਿਨ ਹੈ। ਸੁਪਰ ਵੀਜ਼ਾ ਅਰਜ਼ੀਆਂ ਦੇ ਲਈ, ਜੋ ਸਿਰਫ ਕੈਨੇਡਾ ਤੋਂ ਬਾਹਰ ਹੀ ਦਿੱਤੀਆਂ ਜਾ ਸਕਦੀਆਂ ਨੇ, ਉਸ ਦਾ ਸੇਵਾ ਮਿਆਦ 112 ਦਿਨ ਹੈ। IRCC ਦੇ ਪ੍ਰੋਸੈਸਿੰਗ ਸਮੇਂ ਦਾ ਅੰਦਾਜ਼ਾ ਇਹ ਦਿਖਾਉਂਦਾ ਹੈ ਕਿ ਨਵੀਆਂ ਅਰਜ਼ੀਆਂ ਦੇ ਲਈ ਅੰਤਿਮ ਫੈਸਲਾ ਲੈਣ ਦੇ ਵਿੱਚ ਕਿੰਨਾ ਸਮਾਂ ਲੱਗ ਸਕਦਾ ਹੈ ਤੇ ਇੰਨਾ ਸਮਾਂ ਅਰਜ਼ੀ ਦੀ ਗੁੰਝਲਤਾ, ਜਵਾਬ ਦੀ ਤੇਜ਼ੀ ਅਤੇ ਜ਼ਰੂਰੀ ਦਸਤਾਵੇਜ਼ ਦੀ ਜਾਂਚ ਉੱਤੇ ਨਿਰਭਰ ਕਰਦਾ ਹੈ। IRCC ਇਤਿਹਾਸਕ ਡੇਟਾ ਅਤੇ ਮੌਜੂਦਾ ਮਾਮਲਿਆਂ ਦੇ ਆਧਾਰ ਉੱਤੇ ਸਮਾਂ ਸੀਮਾਵਾਂ ਦੱਸਦਾ ਹੈ। ਇਹ ਅੰਦਾਜ਼ੇ ਦੋ ਤਰ੍ਹਾਂ ਦੇ ਹੁੰਦੇ ਨੇ: ਇਤਿਹਾਸਕ ਸਮਾਂ, ਜੋ ਦਰਸਾਉਂਦਾ ਹੈ ਕਿ 80% ਮਾਮਲਿਆਂ ਦਾ ਫੈਸਲਾ, ਅਤੇ ਭਵਿੱਖਮੁਖੀ ਸਮਾਂ, ਜੋ ਅੱਜ ਮੌਜੂਦ ਅਰਜ਼ੀਆਂ ਨੂੰ ਦੇਖ ਕੇ ਭਵਿੱਖਬਾਣੀ ਕਰਦਾ ਹੈ। IRCC ਦੀਆਂ ਅਸਥਾਈ ਨਿਵਾਸੀ ਕੈਟਾਗਰੀਆਂ ਦੇ ਵਿੱਚ ਕਈ ਅਰਜ਼ੀਆਂ ਦੇ ਲਈ ਸਮਾਂ ਸਥਿਰ ਹੈ, ਕੁਝ ਦੇ ਲਈ ਵਾਧਾ ਅਤੇ ਕੁਝ ਲਈ ਹਲਕਾ ਘਾਟਾ। ਸਰਕਾਰਾਂ ਨੂੰ ਸੇਵਾ ਮਿਆਰ ਅਤੇ ਅਪਡੇਟ ਪ੍ਰਕਿਰਿਆ ਨੂੰ ਧਿਆਨ ਦੇ ਵਿੱਚ ਰੱਖ ਕੇ ਆਪਣੀਆਂ ਯੋਜਨਾਵਾਂ ਹੁਣ ਬਣਾਉਣੀਆਂ ਚਾਹੀਦੀਆਂ ਨੇ।
ਕੈਨੇਡਾ ਵਿੱਚ Immigration Refugees and Citizenship Canada ਯਾਨੀ ਕਿ IRCC ਨੇ ਆਪਣੇ ਅਸਥਾਈ ਨਿਵਾਸੀ ਪ੍ਰੋਸੈਸਿੰਗ ਸਮੇਂ ਦੇ ਵਿੱਚ ਤਾਜ਼ਾ ਅਪਡੇਟ ਜਾਰੀ ਕੀਤਾ ਹੈ। ਇਸ ਦੇ ਵਿੱਚ ਸਟੱਡੀ ਪਰਮਿਟ, Work permit ਅਤੇ ਵਿਜ਼ਟਰ ਵੀਜ਼ੇ ਸ਼ਾਮਲ ਨੇ। ਇਸ ਦੇ ਨਾਲ ਹੀ Work permit ਅਤੇ ਸੁਪਰ ਵੀਜ਼ਾ ਅਰਜ਼ੀਆਂ ਦੇ ਲਈ ਪ੍ਰੋਸੈਸਿੰਗ ਸਮਾਂ ਕੁਝ ਅਸਥਿਰ ਹੋ ਗਿਆ ਹੈ। ਆਓ ਵੇਖੀਏ ਕਿ ਕੀ ਮੁੱਖ ਬਦਲਾਅ ਹੋਏ ਨੇ।
IRCC ਦੇ ਨਵੇਂ ਅਪਡੇਟ ਮੁਤਾਬਕ ਵਿਜ਼ਟਰ ਵੀਜ਼ੇ ਜ਼ਿਆਦਾਤਰ ਸਥਿਰ ਨੇ। ਕੁਝ ਦੇਸ਼ਾਂ ਦੇ ਵਿੱਚ ਸਮਾਂ ਥੋੜ੍ਹਾ ਘੱਟ ਹੈ। ਸਭ ਤੋਂ ਵੱਡੀ ਸਕਾਰਾਤਮਕ ਖਬਰ ਇਹ ਹੈ ਕਿ ਭਾਰਤ ਦੇ ਵਿਜ਼ਟਰ ਵੀਜ਼ੇ ਦੇ ਲਈ ਪ੍ਰੋਸੈਸਿੰਗ ਸਮਾਂ 99 ਦਿਨ ਤੋਂ ਘਟਾ ਕੇ 83 ਦਿਨ ਹੋ ਚੁੱਕਿਆ ਹੈ। ਨਾਈਜੀਰੀਆ ਤੇ ਕੈਨੇਡਾ ਦੇ ਅੰਦਰੋਂ ਕੀਤੀਆਂ ਅਰਜ਼ੀਆਂ ਦੇ ਉਡੀਕ ਸਮੇਂ ਦੇ ਵਿੱਚ ਹਲਕਾ ਵਾਧਾ ਦੇਖਿਆ ਗਿਆ ਹੈ। Work permit ਅਤੇ ਸੁਪਰ ਵੀਜ਼ਾ ਅਰਜ਼ੀਆਂ ਦੇ ਲਈ ਪ੍ਰੋਸੈਸਿੰਗ ਸਮਾਂ ਕੁਝ ਅਸਥਿਰ ਹੋ ਗਿਆ ਹੈ। ਖਾਸ ਕਰਕੇ ਅਮਰੀਕਾ ਆਧਾਰਿਤ ਸੁਪਰ ਵੀਜ਼ਾ ਅਰਜ਼ੀਆਂ ਦੇ ਪ੍ਰਕਿਰਿਆ ਸਮੇਂ ਦੇ ਵਿੱਚ ਦੋ ਗੁਣਾ ਵਾਧਾ ਹੋਇਆ ਹੈ। ਦੂਜੇ ਪਾਸੇ ਅਧਿਐਨ ਪਰਮਿਟ ਸਭ ਤੋਂ ਸਥਿਰ ਰਹੀਆਂ ਨੇ। ਕਈ ਚੋਣਵੇਂ ਦੇਸ਼ਾਂ ਦੇ ਲਈ ਸਿਰਫ ਇੱਕ ਹਫ਼ਤੇ ਦਾ ਛੋਟਾ ਜਿਹਾ ਵਾਧਾ ਵੇਖਿਆ ਗਿਆ ਹੈ। ਕੈਨੇਡਾ ਦੇ ਵਿੱਚ ਜਮ੍ਹਾਂ ਕਰਵਾਈਆਂ ਗਈਆਂ ਅਰਜ਼ੀਆਂ ਦੇ ਲਈ ਵਰਕ ਪਰਮਿਟਾਂ ਦਾ ਮਿਆਦ 120 ਦਿਨ ਹੈ, ਜਦੋਂ ਕਿ ਕੈਨੇਡਾ ਤੋਂ ਬਾਹਰ ਜਮ੍ਹਾਂ ਕੀਤੀਆਂ ਅਰਜ਼ੀਆਂ ਦੇ ਲਈ ਇਹ 60 ਦਿਨ ਹੈ। IEC ਪਰਮਿਟਾਂ ਦਾ ਮਿਆਦ 56 ਦਿਨ ਹੈ। ਸੁਪਰ ਵੀਜ਼ਾ ਅਰਜ਼ੀਆਂ ਦੇ ਲਈ, ਜੋ ਸਿਰਫ ਕੈਨੇਡਾ ਤੋਂ ਬਾਹਰ ਹੀ ਦਿੱਤੀਆਂ ਜਾ ਸਕਦੀਆਂ ਨੇ, ਉਸ ਦਾ ਸੇਵਾ ਮਿਆਦ 112 ਦਿਨ ਹੈ। IRCC ਦੇ ਪ੍ਰੋਸੈਸਿੰਗ ਸਮੇਂ ਦਾ ਅੰਦਾਜ਼ਾ ਇਹ ਦਿਖਾਉਂਦਾ ਹੈ ਕਿ ਨਵੀਆਂ ਅਰਜ਼ੀਆਂ ਦੇ ਲਈ ਅੰਤਿਮ ਫੈਸਲਾ ਲੈਣ ਦੇ ਵਿੱਚ ਕਿੰਨਾ ਸਮਾਂ ਲੱਗ ਸਕਦਾ ਹੈ ਤੇ ਇੰਨਾ ਸਮਾਂ ਅਰਜ਼ੀ ਦੀ ਗੁੰਝਲਤਾ, ਜਵਾਬ ਦੀ ਤੇਜ਼ੀ ਅਤੇ ਜ਼ਰੂਰੀ ਦਸਤਾਵੇਜ਼ ਦੀ ਜਾਂਚ ਉੱਤੇ ਨਿਰਭਰ ਕਰਦਾ ਹੈ। IRCC ਇਤਿਹਾਸਕ ਡੇਟਾ ਅਤੇ ਮੌਜੂਦਾ ਮਾਮਲਿਆਂ ਦੇ ਆਧਾਰ ਉੱਤੇ ਸਮਾਂ ਸੀਮਾਵਾਂ ਦੱਸਦਾ ਹੈ। ਇਹ ਅੰਦਾਜ਼ੇ ਦੋ ਤਰ੍ਹਾਂ ਦੇ ਹੁੰਦੇ ਨੇ: ਇਤਿਹਾਸਕ ਸਮਾਂ, ਜੋ ਦਰਸਾਉਂਦਾ ਹੈ ਕਿ 80% ਮਾਮਲਿਆਂ ਦਾ ਫੈਸਲਾ, ਅਤੇ ਭਵਿੱਖਮੁਖੀ ਸਮਾਂ, ਜੋ ਅੱਜ ਮੌਜੂਦ ਅਰਜ਼ੀਆਂ ਨੂੰ ਦੇਖ ਕੇ ਭਵਿੱਖਬਾਣੀ ਕਰਦਾ ਹੈ। IRCC ਦੀਆਂ ਅਸਥਾਈ ਨਿਵਾਸੀ ਕੈਟਾਗਰੀਆਂ ਦੇ ਵਿੱਚ ਕਈ ਅਰਜ਼ੀਆਂ ਦੇ ਲਈ ਸਮਾਂ ਸਥਿਰ ਹੈ, ਕੁਝ ਦੇ ਲਈ ਵਾਧਾ ਅਤੇ ਕੁਝ ਲਈ ਹਲਕਾ ਘਾਟਾ। ਸਰਕਾਰਾਂ ਨੂੰ ਸੇਵਾ ਮਿਆਰ ਅਤੇ ਅਪਡੇਟ ਪ੍ਰਕਿਰਿਆ ਨੂੰ ਧਿਆਨ ਦੇ ਵਿੱਚ ਰੱਖ ਕੇ ਆਪਣੀਆਂ ਯੋਜਨਾਵਾਂ ਹੁਣ ਬਣਾਉਣੀਆਂ ਚਾਹੀਦੀਆਂ ਨੇ।
ਕੈਨੇਡਾ ਵਿੱਚ Immigration Refugees and Citizenship Canada ਯਾਨੀ ਕਿ IRCC ਨੇ ਆਪਣੇ ਅਸਥਾਈ ਨਿਵਾਸੀ ਪ੍ਰੋਸੈਸਿੰਗ ਸਮੇਂ ਦੇ ਵਿੱਚ ਤਾਜ਼ਾ ਅਪਡੇਟ ਜਾਰੀ ਕੀਤਾ ਹੈ। ਇਸ ਦੇ ਵਿੱਚ ਸਟੱਡੀ ਪਰਮਿਟ, Work permit ਅਤੇ ਵਿਜ਼ਟਰ ਵੀਜ਼ੇ ਸ਼ਾਮਲ ਨੇ। ਇਸ ਦੇ ਨਾਲ ਹੀ Work permit ਅਤੇ ਸੁਪਰ ਵੀਜ਼ਾ ਅਰਜ਼ੀਆਂ ਦੇ ਲਈ ਪ੍ਰੋਸੈਸਿੰਗ ਸਮਾਂ ਕੁਝ ਅਸਥਿਰ ਹੋ ਗਿਆ ਹੈ। ਆਓ ਵੇਖੀਏ ਕਿ ਕੀ ਮੁੱਖ ਬਦਲਾਅ ਹੋਏ ਨੇ।
IRCC ਦੇ ਨਵੇਂ ਅਪਡੇਟ ਮੁਤਾਬਕ ਵਿਜ਼ਟਰ ਵੀਜ਼ੇ ਜ਼ਿਆਦਾਤਰ ਸਥਿਰ ਨੇ, ਕੁਝ ਦੇਸ਼ਾਂ ਦੇ ਵਿੱਚ ਸਮਾਂ ਥੋੜ੍ਹਾ ਘੱਟ ਹੈ। ਸਭ ਤੋਂ ਵੱਡੀ ਸਕਾਰਾਤਮਕ ਖਬਰ ਇਹ ਹੈ ਕਿ ਭਾਰਤ ਦੇ ਵਿਜ਼ਟਰ ਵੀਜ਼ੇ ਦੇ ਲਈ ਪ੍ਰੋਸੈਸਿੰਗ ਸਮਾਂ 99 ਦਿਨ ਤੋਂ ਘਟਾ ਕੇ 83 ਦਿਨ ਹੋ ਚੁੱਕਿਆ ਹੈ। ਨਾਈਜੀਰੀਆ ਤੇ ਕੈਨੇਡਾ ਦੇ ਅੰਦਰੋਂ ਕੀਤੀਆਂ ਅਰਜ਼ੀਆਂ ਦੇ ਉਡੀਕ ਸਮੇਂ ਦੇ ਵਿੱਚ ਹਲਕਾ ਵਾਧਾ ਦੇਖਿਆ ਗਿਆ ਹੈ। ਵਰਕ ਪਰਮਿਟਾਂ ਅਤੇ ਸੁਪਰ ਵੀਜ਼ਾ ਅਰਜ਼ੀਆਂ ਦੇ ਲਈ ਪ੍ਰੋਸੈਸਿੰਗ ਸਮਾਂ ਕੁਝ ਅਸਥਿਰ ਹੋ ਗਿਆ ਹੈ। ਖਾਸ ਕਰਕੇ ਅਮਰੀਕਾ ਆਧਾਰਿਤ ਸੁਪਰ ਵੀਜ਼ਾ ਅਰਜ਼ੀਆਂ ਦੇ ਪ੍ਰਕਿਰਿਆ ਸਮੇਂ ਦੇ ਵਿੱਚ ਦੋ ਗੁਣਾ ਵਾਧਾ ਹੋਇਆ ਹੈ। ਦੂਜੇ ਪਾਸੇ ਅਧਿਐਨ ਪਰਮਿਟ ਸਭ ਤੋਂ ਸਥਿਰ ਰਹੀਆਂ ਨੇ। ਕਈ ਚੋਣਵੇਂ ਦੇਸ਼ਾਂ ਦੇ ਲਈ ਸਿਰਫ ਇੱਕ ਹਫ਼ਤੇ ਦਾ ਛੋਟਾ ਜਿਹਾ ਵਾਧਾ ਵੇਖਿਆ ਗਿਆ ਹੈ। ਕੈਨੇਡਾ ਦੇ ਵਿੱਚ ਜਮ੍ਹਾਂ ਕਰਵਾਈਆਂ ਗਈਆਂ ਅਰਜ਼ੀਆਂ ਦੇ ਲਈ ਵਰਕ ਪਰਮਿਟਾਂ ਦਾ ਮਿਆਰ 120 ਦਿਨ ਹੈ, ਜਦੋਂ ਕਿ ਕੈਨੇਡਾ ਤੋਂ ਬਾਹਰ ਜਮ੍ਹਾਂ ਕੀਤੀਆਂ ਅਰਜ਼ੀਆਂ ਦੇ ਲਈ ਇਹ 60 ਦਿਨ ਹੈ। IEC ਪਰਮਿਟਾਂ ਦਾ ਮਿਆਰ 56 ਦਿਨ ਹੈ। ਸੁਪਰ ਵੀਜ਼ਾ ਅਰਜ਼ੀਆਂ ਦੇ ਲਈ, ਜੋ ਸਿਰਫ ਕੈਨੇਡਾ ਤੋਂ ਬਾਹਰ ਹੀ ਦਿੱਤੀਆਂ ਜਾ ਸਕਦੀਆਂ ਨੇ, ਉਸ ਦਾ ਸੇਵਾ ਮਿਆਰ 112 ਦਿਨ ਹੈ। IRCC ਦੇ ਪ੍ਰੋਸੈਸਿੰਗ ਸਮੇਂ ਦਾ ਅੰਦਾਜ਼ਾ ਇਹ ਦਿਖਾਉਂਦਾ ਹੈ ਕਿ ਨਵੀਆਂ ਅਰਜ਼ੀਆਂ ਦੇ ਲਈ ਅੰਤਿਮ ਫੈਸਲਾ ਲੈਣ ਦੇ ਵਿੱਚ ਕਿੰਨਾ ਸਮਾਂ ਲੱਗ ਸਕਦਾ ਹੈ ਤੇ ਇੰਨਾ ਸਮਾਂ ਅਰਜ਼ੀ ਦੀ ਗੁੰਝਲਤਾ, ਜਵਾਬ ਦੀ ਤੇਜ਼ੀ ਅਤੇ ਜ਼ਰੂਰੀ ਦਸਤਾਵੇਜ਼ ਦੀ ਜਾਂਚ ਉੱਤੇ ਨਿਰਭਰ ਕਰਦਾ ਹੈ। IRCC ਇਤਿਹਾਸਕ ਡੇਟਾ ਅਤੇ ਮੌਜੂਦਾ ਮਾਮਲਿਆਂ ਦੇ ਆਧਾਰ ਉੱਤੇ ਸਮਾਂ ਸੀਮਾਵਾਂ ਦੱਸਦਾ ਹੈ। ਇਹ ਅੰਦਾਜ਼ੇ ਦੋ ਤਰ੍ਹਾਂ ਦੇ ਹੁੰਦੇ ਨੇ: ਇਤਿਹਾਸਕ ਸਮਾਂ, ਜੋ ਦਰਸਾਉਂਦਾ ਹੈ ਕਿ 80% ਮਾਮਲਿਆਂ ਦਾ ਫੈਸਲਾ, ਅਤੇ ਭਵਿੱਖਮੁਖੀ ਸਮਾਂ, ਜੋ ਅੱਜ ਮੌਜੂਦ ਅਰਜ਼ੀਆਂ ਨੂੰ ਦੇਖ ਕੇ ਭਵਿੱਖਬਾਣੀ ਕਰਦਾ ਹੈ। IRCC ਦੀਆਂ ਅਸਥਾਈ ਨਿਵਾਸੀ ਕੈਟਾਗਰੀਆਂ ਦੇ ਵਿੱਚ ਕਈ ਅਰਜ਼ੀਆਂ ਦੇ ਲਈ ਸਮਾਂ ਸਥਿਰ ਹੈ, ਕੁਝ ਦੇ ਲਈ ਵਾਧਾ ਅਤੇ ਕੁਝ ਲਈ ਹਲਕਾ ਘਾਟਾ। ਸਰਕਾਰਾਂ ਨੂੰ ਸੇਵਾ ਮਿਆਰ ਅਤੇ ਅਪਡੇਟ ਪ੍ਰਕਿਰਿਆ ਨੂੰ ਧਿਆਨ ਦੇ ਵਿੱਚ ਰੱਖ ਕੇ ਆਪਣੀਆਂ ਯੋਜਨਾਵਾਂ ਹੁਣ ਬਣਾਉਣੀਆਂ ਚਾਹੀਦੀਆਂ ਨੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।